ਮੈਂ ਤੁਹਾਨੂੰ ਫੇਰ ਇੱਕ ਵਾਰੀ ਵਿਸ਼ਵਾਸ ਦਿਵਾਉਣਾ, ਤੁਹਾਡੀਆਂ ਵੀ ਫਸਲਾਂ ਹੋਣਗੀਆਂ, ਤੁਹਾਨੂੰ ਚਿੰਤਾ ਵੀ ਹੋਊਗੀ ਕਿ ਕੀ ਹੋ ਗਿਆ ਹੋਊਗਾ, ਜਾ ਕੇ ਖੇਤ ਦੇਖਾਂਗੇ, ਕਣਕਾਂ ਵਿਛ ਗਈਆਂ ਹੋਣਗੀਆਂ ਜਾਂ ਨੁਕਸਾਨ ਹੋ ਗਿਆ ਹੋਊਗਾ, ਮੰਡੀਆਂ 'ਚ ਜਿਹੜਾ ਉਹ ਪਾਣੀ ਭਰ ਗਿਆ ਹੋਊਗਾ, ਪਰ ਕੋਈ ਗੱਲ ਨਹੀਂ, ਇਹ ਭੀੜਾਂ ਪੈਂਦੀਆਂ ਨੇ ਪੰਜਾਬ ਤੇ, ਪਹਿਲਾਂ ਵੀ ਬਹੁਤ ਭੀੜਾਂ ਪਈਆਂ ਨੇ। ਨੀਅਤ ਸਾਫ਼ ਹੋਵੇ ਫਿਰ ਪੰਜਾਬ ਜਿਹੜਾ ਉਹ ਪੂਰੇ ਮੁਲਕ ਨੂੰ ਰੋਟੀ ਖਵਾਉਣ ਵਾਲਾ ਪੰਜਾਬ ਹੈ। ਅਸੀਂ ਨੀਅਤਾਂ ਦੇ ਸਾਫ਼ ਬੰਦੇ ਹਾਂ। ਸਾਡੇ ਗੁਰੂਆਂ ਨੇ, ਸਾਡੇ ਸ਼ਹੀਦਾਂ ਨੇ ਸਾਨੂੰ ਗਰੀਬਾਂ ਦੇ ਹੱਕ 'ਚ ਖੜਨ ਦੀ ਪ੍ਰੇਰਣਾ ਦਿੱਤੀ ਹੈ, ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਣਾ ਦਿੱਤੀ ਹੈ। ਸੋ ਇਸ ਕਰਕੇ ਆ ਛੋਟੀਆਂ ਮੋਟੀਆਂ ਹਨੇਰੀਆਂ ਤੋਂ, ਝੱਖੜਾਂ ਤੋਂ ਡਰਿਆ ਨਾ ਕਰੋ। ਆ ਕਿੰਨਾ ਕੁ ਸੀ ਲੰਘ ਗਿਆ ਨਾ, ਇਹ ਕਾਂਗਰਸੀ, ਅਕਾਲੀ, ਬੀਜੇਪੀ ਵਾਲੇ, ਇਹੋ ਜਿਹੀਆਂ ਹਨੇਰੀਆਂ ਜਿਹੀਆਂ ਨੇ ਛੋਟੀ ਛੋਟੀਆਂ, ਇਹ ਐਂ ਲੰਘ ਜਾਣਗੀਆਂ। ਇਨਸਾਫ ਦਾ ਦਿਨ ਨਹੀਂ ਚੜ੍ਹਨਾ। ਮੈਂ ਉਹਨਾਂ ਲੋਕਾਂ ਨੂੰ ਜੋ ਕਹਿੰਦੇ ਨੇ ਕਿ ਇਨਸਾਫ ਦਾ ਦਿਨ ਨਹੀਂ ਚੜ੍ਹਨਾ, ਮੈਂ ਉਹਨਾਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ। ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ, ਸੂਰਜ ਨੇ ਚੜ੍ਹਨਾ ਹੀ ਚੜ੍ਹਨਾ ਹੈ। ਸੱਚ ਦਾ ਸੂਰਜ ਪੰਜਾਬ ਦੇ ਵਿੱਚ 2022 ਚ ਤੁਸੀਂ ਚੜ੍ਹਾਇਆ। ਅੱਜ ਬਿਜਲੀ ਦੇ ਬਿੱਲ, ਹੱਥ ਖੜ੍ਹੇ ਕਰਕੇ ਦੱਸ ਦਿਓ ਕਿੰਨਿਆਂ ਕੁ ਨੂੰ ਬਿਜਲੀ ਦੇ ਬਿੱਲ ਫ੍ਰੀ ਜ਼ੀਰੋ ਆਉਂਦੇ ਨੇ? ਲਗਭਗ ਸਾਰਿਆਂ ਨੂੰ ਆਉਂਦੇ ਨੇ। ਅੱਜ ਥਰਮਲ ਪਲਾਂਟ ਖਰੀਦ ਲਿਆ ਪੰਜਾਬ ਸਰਕਾਰ ਨੇ, ਥਰਮਲ ਪਲਾਂਟ ਖਰੀਦ ਲਿਆ। ਨਹੀਂ, ਪਹਿਲਾਂ ਵਾਲੇ ਤਾਂ ਸਾਰਾ ਕੁਝ ਵੇਚ ਕੇ ਗਏ ਨੇ। ਜੇ ਖਰੀਦਦੇ ਸੀ ਤਾਂ ਆਪਦੇ ਘਰ ਵਾਸਤੇ ਖਰੀਦਦੇ ਸੀ, ਲੋਕਾਂ ਵਾਸਤੇ ਨਹੀਂ ਖਰੀਦਦੇ ਸੀ। ਤੇ ਮੈਂ ਪੰਜਾਬ ਵਾਸਤੇ ਚੀਜ਼ਾਂ ਖਰੀਦ ਕੇ ਬਣਾ ਰਿਹਾ, ਨਹਿਰਾਂ ਬਣਾਵਾਂਗੇ, ਥਰਮਲ ਪਲਾਂਟ ਖਰੀਦ ਲਏ, ਡੈਮ ਬਣਾਵਾਂਗੇ। ਸਤਿ ਸ੍ਰੀ ਅਕਾਲ। ਅੱਜ ਜੋ ਆ ਗੜੇਮਾਰੀ ਹੋਈ ਹੈ, ਮੈਂ ਪਤਾ ਕਰਨ ਲੱਗਿਆ ਕਿੱਥੇ ਕਿੱਥੇ ਗੜੇਮਾਰੀ ਹੋਈ ਹੈ। ਪੰਜਾਬ ਸੰਗਰੂਰ 'ਚ ਵੀ ਮੀਂਹ ਪਿਆ ਹੈ। ਇਹ ਬਹੁਤ ਸਾਡੇ ਲਈ ਕੋਈ ਫਾਇਦੇਮੰਦ ਮੀਂਹ ਨਹੀਂ ਹੈਗਾ, ਕਿਉਂਕਿ ਫਸਲਾਂ ਪੱਕੀਆਂ ਪਈਆਂ ਨੇ ਤੇ ਪੱਕੀਆਂ ਫਸਲਾਂ ਤੇ ਗੜੇ ਪੈ ਜਾਣ ਤਾਂ ਕਬੀਲਦਾਰੀਆਂ ਲੀਹ ਤੋਂ ਲਹਿ ਜਾਂਦੀਆਂ ਨੇ। ਪਰ ਮੈਂ ਬਤੌਰ ਮੁੱਖ ਮੰਤਰੀ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਇੱਕ ਦਾਣੇ ਦਾ ਵੀ ਇਹ ਨੁਕਸਾਨ ਹੋਊਗਾ, ਅਸੀਂ ਉਹ ਪੂਰਾ ਕਰਾਂਗੇ, ਪੰਜਾਬ ਸਰਕਾਰ ਵੱਲੋਂ ਪੂਰਾ ਕੀਤਾ ਜਾਊਗਾ। ਕਿਉਂਕਿ ਕੁਦਰਤ ਤੇ ਕੋਈ ਜ਼ੋਰ ਨਹੀਂ, ਕੁਦਰਤ ਤੇ ਕੋਈ ਜ਼ੋਰ ਨਹੀਂ, ਕੁਦਰਤ ਬਲਹਾਰੀ ਹੈ। ਪਰ ਅੱਜ ਇੱਕ ਗੱਲ ਤੁਸੀਂ ਵੀ ਸਾਬਤ ਕਰਤੀ ਤੇ ਤੁਸੀਂ ਮੇਰੇ ਬਾਰੇ ਵੀ ਸੋਚਦੇ ਹੋਵੋਗੇ ਕਿ ਭਾਵੇਂ ਮੀਂਹ ਆਵੇ, ਹਨੇਰੀ ਆਵੇ, ਝੱਖੜ ਆਵੇ, ਤੂਫਾਨ ਆਵੇ, ਭਗਵੰਤ ਮਾਨ ਤੁਹਾਡੇ ਨਾਲ ਖੜਾ ਰਹੂਗਾ।
ਕੋਈ ਹੋਰ ਹੁੰਦਾ, ਕੋਈ ਹੋਰ ਪਾਰਟੀ ਵਾਲਾ ਹੁੰਦਾ, ਉਹਨੂੰ ਸਿਕਿਉਰਿਟੀ ਵਾਲੇ ਬੁਲਟ ਪ੍ਰੂਫ ਗੱਡੀ 'ਚ ਬਿਠਾ ਕੇ ਹੁਣ ਨੂੰ ਲੈ ਜਾਂਦੇ ਵੀ ਇੱਥੇ ਖਤਰਾ ਹੈ। ਕੀ ਗੱਲ ਬਈ, ਮੈਂ ਤੁਹਾਨੂੰ ਇਦਾਂ ਤੂਫਾਨ 'ਚ ਕਿਵੇਂ ਛੱਡ ਕੇ ਚਲਾ ਜਾਊਂਗਾ? ਮੈਂ ਇੱਥੇ ਖੜੂੰਗਾ, ਮੈਂ ਤੁਹਾਡੇ ਨਾਲ ਖੜੂੰਗਾ। ਜੇ ਤੁਸੀਂ ਮੇਰੇ ਕਰਕੇ ਖੜੇ ਹੋ ਤਾਂ ਮੈਂ ਵੀ ਨਾਲ ਖੜੂੰ। ਇਹ ਥੋੜੇ ਚਿਰ ਦੀਆਂ ਹੁੰਦੀਆਂ ਵਕਤੀ ਹਨੇਰੀਆਂ, ਨਿਕਲਿਆ ਹੈ ਨਾ ਸੂਰਜ ਫੇਰ। ਸੋ ਸੱਚ ਦਾ ਸੂਰਜ ਹਮੇਸ਼ਾ ਨਿਕਲ ਆਉਂਦਾ ਹੈ। ਆ ਜਿਹੜੀਆਂ ਵਕਤੀ ਹਨੇਰੀਆਂ, ਉਹ ਲੰਘ ਜਾਣਗੀਆਂ ਇਹ।